ਸ਼੍ਰੀ ਰਾਮ। ਅੱਜ ਧਰਤੀਨਾਥ ਮੰਦਿਰ ਬਟਾਲਾ ਰੋਡ ਗਊਸ਼ਾਲਾ ਦੇ ਵਿੱਚ ਵਤਸ ਦਵਾਦਸ਼ੀ ਦਾ ਕਾਰਜਕ੍ਰਮ ਬੜੇ ਹੀ ਮਤਲਬ ਕਿ ਧੂਮਧਾਮ ਨਾਲ ਮਨਾਇਆ ਹੈ, ਜਿਸ ਦੇ ਵਿੱਚ ਸਾਡੇ ਹੈਲਪਿੰਗ ਹੈਂਡ ਸੁਸਾਇਟੀ ਦੇ ਤੇ ਨਾਲੇ ਐਡਵੋਕੇਟ ਧੀਰਜ ਸ਼ਰਮਾ ਜੀ ਤੇ ਉਹਨਾਂ ਦੇ ਨਾਲ ਸਿਸਟਰ ਜੀ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ ਤੇ ਗਊ ਮਾਤਾ ਦੀ ਪੂਜਾ ਕਰਕੇ, ਵਿਧੀ ਵਿਧਾਨ ਨਾਲ ਪੂਜਨ ਕਰਕੇ ਉਹਨਾਂ ਦਾ ਆਸ਼ੀਰਵਾਦ ਲਿਆ ਵਾ। ਅੱਜ ਦਾ ਦਿਨ ਜਿਹੜਾ ਵਤਸ ਦਵਾਦਸ਼ੀ ਦਾ, ਜਨਮ ਅਸ਼ਟਮੀ ਤੋਂ 4 ਦਿਨ ਬਾਅਦ ਮਾਤਾ ਯਸ਼ੋਦਾ ਜੀ ਨੇ ਦਵਾਦਸ਼ੀ ਵਾਲੀ ਤਿਥੀ ਤੇ ਗਊ ਮਾਤਾ ਦੀ ਬਛੜੇ ਸਹਿਤ ਪੂਜਾ ਕੀਤੀ ਸੀ। ਪਹਿਲਾਂ ਬਛੜੀ ਦੀ ਪੂਜਾ ਕੀਤੀ ਸੀ, ਫਿਰ ਗਊ ਮਾਤਾ ਦੀ ਪੂਜਾ ਕੀਤੀ ਸੀ। ਇਸ ਲਈ ਕੀਤੀ ਸੀ ਤਾਂ ਕਿ ਇਹ ਵਾਲੀ ਪੂਜਾ ਜਿਹੜੀ ਆ, ਬਛੜੀ ਦੀ ਪੂਜਾ ਇਸ ਕਰਕੇ ਕਰਦੇ ਆ ਕਿ ਤਾਂ ਕਿ ਸੰਤਾਨ ਨੂੰ ਕੋਈ ਕਸ਼ਟ ਨਾ ਹੋਏ। ਮਾਤਾਵਾਂ ਇਸ ਕਰਕੇ ਕਰਦੇ ਕਿ ਸੰਤਾਨ ਕਸ਼ਟ ਦੂਰ ਕਰਨ ਲਈ ਤੇ ਨਾਲੇ ਸੰਤਾਨ ਨੂੰ ਜੇ ਕੋਈ ਕਸ਼ਟ ਆਉਣ ਵਾਲੇ ਸਮੇਂ ਤੇ ਵੀ ਕਸ਼ਟ ਦਾ ਸਾਹਮਣਾ ਨਾ ਕਰਨਾ ਪਏ ਤੇ ਉਹਨਾਂ ਦੀ ਲੰਬੀ ਆਯੂ ਦੀ ਕਾਮਨਾ ਲਈ ਜਿਹੜੀ ਆ ਮਾਤਾਵਾਂ ਜਿਹੜੀ ਆ ਵਤਸ ਦਵਾਦਸ਼ੀ ਦਾ ਜਿਹੜਾ ਪੂਜਨ ਕਰਦੀ ਆ, ਬਛੜੇ ਦਾ ਪੂਜਨ ਕਰਦੀ ਆ, ਗਊ ਮਾਤਾ ਦਾ ਪੂਜਨ ਕਰਦੀ। ਉਸੇ ਤਰ੍ਹਾਂ ਵਿਧੀ ਵਿਧਾਨ ਨਾਲ ਜਿਹੜਾ ਗਊ ਮਾਤਾ ਦਾ ਬਛੜੇ ਦਾ ਆਸ਼ੀਰਵਾਦ ਲਿਆ ਵਾ। ਤੇ ਅਸੀਂ ਬਹੁਤ ਧੰਨਵਾਦੀ ਹਾਂ ਕਿ ਸਾਡੇ ਹੈਲਪਿੰਗ ਹੈਂਡ ਸੁਸਾਇਟੀ ਦੇ ਐਡਵੋਕੇਟ ਧੀਰਜ ਸ਼ਰਮਾ ਜੀ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ ਤੇ ਪੂਰਾ ਇਹਨਾਂ ਨੇ ਸਮਾਂ ਦਿੱਤਾ ਵਾ। ਇਹ ਪਰਿਵਾਰ, ਇਹਨਾਂ ਦੇ ਪਿਤਾ ਜੀ ਵੀ ਐਸੇ ਤਰ੍ਹਾਂ ਪੂਰੇ ਪਰਿਵਾਰ ਸਹਿਤ ਜਿਹੜੇ ਧਰਮ ਕਰਮ ਦੇ ਕੰਮਾਂ 'ਚ ਹਮੇਸ਼ਾ ਜਿਹੜਾ ਹਿੱਸਾ ਲੈਂਦੇ ਰਹੇ ਆ ਤੇ ਅੱਗੇ ਉਮੀਦ ਕਰਦੇ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਐਸੇ ਤਰ੍ਹਾਂ ਤੰਦਰੁਸਤ ਰਹਿਣ ਤਾਂ ਕਿ ਇਹਨਾਂ ਦੇ ਹੱਥੋਂ ਪਰਮਾਤਮਾ ਧਰਮ ਕਰਮ ਦੇ ਕੰਮ ਐਸੇ ਤਰ੍ਹਾਂ ਕਰਵਾਉਂਦੇ ਰਹਿਣ। ਜੈ।
ਅੱਜ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਹਰ ਸਾਲ ਦੀ ਤਰ੍ਹਾਂ ਵਤਸ ਦਵਾਦਸ਼ੀ ਜਿਹੜੀ ਹੈ ਉਹ ਮਨਾਉਣ ਦਾ ਪ੍ਰੋਗਰਾਮ ਗਊਸ਼ਾਲਾ ਦੇ ਵਿੱਚ ਕੀਤਾ ਗਿਆ ਹੈ। ਗਊ ਮਾਤਾ, ਸਾਡੇ ਸ਼੍ਰੀ ਕ੍ਰਿਸ਼ਨ ਭਗਵਾਨ ਨੇ ਵੀ ਗਊ ਮਾਤਾ ਜਿਹੜੀ ਹੈ ਉਹਨੂੰ ਪਾਲਣ ਕਰਕੇ ਅਸੀਂ ਉਹਨੂੰ ਗੋਪਾਲ, ਗਊ ਪਾਲਣ ਵਾਲਾ ਗੋਪਾਲ ਵੀ ਕਹਿੰਦੇ ਹਾਂ। ਗਊ ਮਾਤਾ ਦੇ ਵਿੱਚ ਸਭ ਦੇਵੀ ਦੇਵਤਿਆਂ ਦਾ ਵਾਸ ਹੈ, ਜਿਸ ਤਰ੍ਹਾਂ ਸਾਡੇ ਮੁੱਖ ਮਹਿਮਾਨ ਧੀਰਜ ਸ਼ਰਮਾ ਜੀ ਐਡਵੋਕੇਟ ਸਾਹਿਬ ਨੇ ਦੱਸਿਆ। ਔਰ ਅਸੀਂ ਗਊ ਦੇ ਪਿੱਠ ਦੇ ਉੱਪਰ ਹੱਥ ਫੇਰਨ ਨਾਲ ਹੀ ਸਾਡਾ ਬੀਪੀ ਜਿਹੜਾ ਹੈ ਉਹ ਜਿਹੜਾ ਹੈ ਨਾਰਮਲ ਹੋ ਜਾਂਦਾ ਹੈ। ਇਸ ਤਰ੍ਹਾਂ ਗਾਂ ਦੇ ਪ੍ਰੋਡਕਟ ਤੋਂ, ਜਿਹੜੀ ਦੇਸੀ ਗਾਂ ਹੈ, ਮੈਂ ਵਲੈਤੀ ਦੀ ਗੱਲ ਨਹੀਂ ਕਰ ਰਿਹਾ, ਦੇਸੀ ਗਾਂ ਜਿਹੜੀ ਭਾਰਤੀ ਗਾਂ ਹੈ, ਉਹਦਾ ਦੁੱਧ ਪੀਣ ਦੇ ਨਾਲ ਬਹੁਤ ਸਾਰੇ ਰੋਗ ਸਾਡੇ ਜਿਹੜੇ ਆ ਉਹ ਦੂਰ ਹੁੰਦੇ ਨੇ। ਔਰ ਇਸ ਦੇ ਦੁੱਧ ਦੇ ਵਿੱਚ ਸੋਨੇ ਦੇ ਕਣ ਜਿਹੜੇ ਆ, ਸੋਨੇ ਦਾ ਵੀ ਪਸ ਜਿਹੜੀ ਹੈ ਉਹ ਮਿਲਦੀ ਹੈ, ਜਿਹੜੀ ਬੱਚਿਆਂ ਨੂੰ ਰਿਸ਼ਟ ਪੁਸ਼ਟ ਕਰਦੀ ਹੈ, ਜਿੰਨਾ ਉਹਨਾਂ ਦੀ ਬੁੱਧੀ ਜਿਹੜੀ ਹੈ ਉਹਦਾ ਵਿਕਾਸ ਕਰਦੀ ਹੈ। ਇਸੇ ਤਰ੍ਹਾਂ ਵਤਸ ਦਵਾਦਸ਼ੀ ਮਨਾ ਕੇ ਗਊ ਮਾਤਾ ਤੇ ਬਛੜੇ ਦੀ ਪੂਜਾ ਜਿਹੜੀ ਹੈ ਲੋਕਾਂ ਨੂੰ ਪ੍ਰੇਰਿਤ ਕਰਨ ਵਾਸਤੇ ਇਹ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਇਹ ਕਾਰਜਕ੍ਰਮ ਹਰ ਸਾਲ ਕੀਤਾ ਜਾਂਦਾ ਹੈ। ਔਰ ਜੋ ਕਿ ਬੱਚੇ, ਜੋ ਵੀ ਸਾਡਾ ਸਮਾਜ ਹੈ ਸਨਾਤਨ ਦੇ ਨਾਲ ਜੁੜੇ, ਸਨਾਤਨ ਦੇ ਰੀਤੀ ਰਿਵਾਜ, ਸਨਾਤਨ ਦੇ ਜਿਹੜੇ ਸਾਡੇ ਧਾਰਮਿਕ ਕਾਰਜਕ੍ਰਮ ਨੇ, ਉਹਨਾਂ ਸਭ ਦੇ ਬਾਰੇ ਵਿੱਚ ਉਹਨੂੰ ਜਾਣਕਾਰੀ ਹੋਵੇ, ਇਸ ਲਈ ਵਤਸ ਦਵਾਦਸ਼ੀ ਜਿਹੜੀ ਹੈ ਅੱਜ ਮਨਾਈ ਜਾ ਰਹੀ ਹੈ।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਹਿੰਦੂ ਵਿਸ਼ਵ ਪਰਿਸ਼ਦ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਉਹ ਹਮੇਸ਼ਾ ਧਾਰਮਿਕ ਸਮਾਜਿਕ ਕਾਰਜਕ੍ਰਮ 'ਚ ਵੱਧ ਚੜ੍ਹ ਕੇ ਭਾਗ ਲੈਂਦੇ ਹੈ। ਜਤਿੰਦਰ ਸ਼ਰਮਾ ਜੀ, ਐਸਡੀਓ ਸਾਹਿਬ, ਗਗਨ ਜੀ ਤੇ ਉਹਨਾਂ ਦੀ ਪੂਰੀ ਟੀਮ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਮੁੱਖ ਅਤਿਥੀ ਆਉਣ ਦਾ ਮੌਕਾ ਪ੍ਰਦਾਨ ਕੀਤਾ। ਅੱਜ ਗੋ ਬੱਛਾ ਪੂਜਨ ਵਿਧੀ ਬਹੁਤ ਵਿਧੀ ਵਿਧਾਨ ਨਾਲ ਕੀਤਾ ਗਿਆ ਹੈ। ਗਾਂ ਮਾਤਾ 'ਚ ਕਈ ਦੇਵੀ ਦੇਵਤਾ ਦਾ ਵਾਸ ਹੈ।
ਗਾਂ ਮਾਤਾ ਨੂੰ ਸਪਰਸ਼ ਕਰਨ ਨਾਲ ਹੀ ਕਈ ਤਰ੍ਹਾਂ ਦੇ ਰੋਗ ਦੂਰ ਹੋ ਜਾਂਦੇ ਨੇ। ਗਾਂ ਮਾਤਾ ਇੱਕ ਪਵਿੱਤਰ ਮਾਤਾ ਮੰਨੀ ਗਈ ਹੈ। ਬਾਕੀ ਸਾਡੇ ਸਨਾਤਨ 'ਚ, ਹਿੰਦੂ ਧਰਮ 'ਚ ਗਾਂ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ ਹੈ। ਗਾਂ ਮਾਤਾ ਸਾਨੂੰ ਦੁੱਧ ਦਿੰਦੀ ਹੈ, ਉਸ ਤੋਂ ਕਈ ਪ੍ਰੋਡਕਟਸ ਵਗੈਰਾ ਵੀ ਬਣਦੇ ਆ, ਜੋ ਸਾਡੇ ਬੱਚਿਆਂ ਵਾਸਤੇ ਜਾਂ ਸਾਡੇ ਦਿਮਾਗ ਵਾਸਤੇ ਬਹੁਤ ਜ਼ਿਆਦਾ ਤੇਜ਼ ਹੈ। ਗੋ ਬੱਛਾ ਪੂਜਨ 'ਚ ਬੱਛੇ ਨੂੰ ਆਪਾਂ ਨੰਦੀ ਮਹਾਰਾਜ ਦੇ ਰੂਪ 'ਚ ਦੇਖਦੇ ਹਾਂ। ਜਿਹੜੀ ਗੋ ਬੱਛਾ ਪੂਜਨ ਹੈ, ਕ੍ਰਿਸ਼ਨ ਭਗਵਾਨ ਦੀ ਦੀਵਾਲੀ ਤੋਂ ਪਹਿਲਾਂ ਇਹਨੂੰ ਮਨਾਇਆ ਜਾਂਦਾ ਹੈ ਤੇ ਗਾਂ ਮਾਤਾ ਦੇ ਸਾਰਿਆਂ ਨੂੰ ਪੂਜਨ ਕਰਨਾ ਚਾਹੀਦਾ। ਵੱਧ ਤੋਂ ਵੱਧ ਗਊਸ਼ਾਲਾ 'ਚ ਆ ਕੇ ਗਾਂ ਮਾਤਾ ਨੂੰ ਚਾਰਾ ਡਾਲਣਾ ਚਾਹੀਦਾ ਤੇ ਵਿਧੀ ਵਿਧਾਨ ਨਾਲ ਪੂਜਾ ਕਰਨੀ ਚਾਹੀਦੀ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਸਾਡੇ ਆਪਣੇ ਬੱਚਿਆਂ ਨੂੰ ਹਿੰਦੂ ਧਰਮ ਵੱਲ ਜਾਗਰੂਕ ਕਰਨਾ ਚਾਹੀਦਾ ਹੈ। ਹਿੰਦੂ ਧਰਮ 'ਚ ਬੱਚਿਆਂ ਨੂੰ ਸ਼੍ਰੀ ਹਨੂੰਮਾਨ ਚਾਲੀਸਾ ਪੜ੍ਹਨਾ ਆਉਣਾ ਚਾਹੀਦਾ ਵੈ, ਸ਼੍ਰੀ ਭਗਵਤ ਗੀਤਾ ਪੜ੍ਹਨੀ ਆਉਣੀ ਚਾਹੀਦੀ ਹੈ। ਤੇ ਮੈਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਜਿੱਦਾਂ ਆਪਾਂ ਬੱਚਿਆਂ ਨੂੰ ਮੂਵੀ ਦੇਖਣ ਵਾਸਤੇ ਲੈ ਕੇ ਜਾਂਦੇ ਹਾਂ, ਆਪਾਂ ਪ੍ਰਣ ਕਰੀਏ ਡੇਲੀ ਮੰਦਰ ਜਾ ਕੇ ਬੱਚਿਆਂ ਨੂੰ ਮੱਥਾ ਟਿਕਾਈਏ। ਜੇ ਆਪਾਂ ਡੇਲੀ ਨਹੀਂ ਜਾ ਸਕਦੇ ਤਾਂ ਐਟਲੀਸਟ ਆਪਾਂ ਮੰਗਲਵਾਰ ਵਾਲੇ ਦਿਨ ਜਾਂ ਕਿਸੇ ਹੋਰ ਦਿਨ ਮੰਦਰ ਲੈ ਕੇ ਬੱਚਿਆਂ ਨੂੰ ਜ਼ਰੂਰ ਜਾਈਏ, ਜਿੱਥੋਂ ਕਿ ਸਾਡੇ ਸਨਾਤਨ ਧਰਮ ਦਾ ਪਤਾ ਲੱਗੇ। ਜੈ ਸ਼੍ਰੀ ਰਾਮ।